ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣ ਅਤੇ ਸਮਾਜ ਨੂੰ ਇਸ ਬੁਰਾਈ ਤੋਂ ਮੁਕਤ ਕਰਵਾਉਣ ਲਈ ਕੋਹਲੀ ਸਵੀਟਸ ਚੌਂਕ ਤੋਂ ਗੁਰਦੁਆਰਾ ਕਸ਼ਮੀਰੀਆਂ ਵਾਲਾ ਤਿਰਪੜੀ ਪਟਿਆਲਾ 'ਚ ਭਗਵੰਤ ਮਾਨ ਜੀ ਵੱਲੋਂ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵਿਸ਼ਾਲ ਮਿਸਾਲ ਮਾਰਚ ਕੱਢਿਆ ਗਿਆ। ਇਹ ਮਿਸਾਲ March Aam Aadmi Party Youth Wing Punjab ਦੇ ਉਪ ਪ੍ਰਧਾਨ ਯਾਦਵਿੰਦਰ ਸਿੰਘ ਗੋਲਡੀ ਸੰਧੂ ਦੀ ਅਗਵਾਈ 'ਚ ਸਮੂਹ ਪਾਰਟੀ ਦੇ ਨੌਜਵਾਨਾਂ ਵੱਲੋਂ ਕੱਢਿਆ ਗਿਆ। ਗੋਲਡੀ ਸੰਧੂ ਨੇ ਇੱਥੇ ਬੋਲਦਿਆਂ ਕਿਹਾ ਕਿ ਇਹ ਮਾਰਚ ਦਾ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਗਲਤ ਲਤ ਤੋਂ ਬਚਾਉਣਾ ਅਤੇ ਉਹਨਾਂ ਨੂੰ ਇੱਕ ਸੁੰਦਰ ਨਸ਼ਾ ਮੁਕਤ ਭਵਿੱਖ ਨਾਲ ਪ੍ਰੇਰਿਤ ਕਰਨਾ ਹੈ। ਇਸ ਮਾਰਚ ਦੌਰਾਨ ਨਸ਼ਿਆਂ ਦੇ ਮਾੜੇ ਪ੍ਰਭਾਵਾਂ, ਨੌਜਵਾਨੀ ਤੇ ਹੋ ਰਹੇ ਅਸਰਾਂ, ਇਸ ਦੀ ਸਮਾਜ ਵਿੱਚ ਵੱਧ ਰਹੀ ਬਰਬਾਦੀ ਬਾਰੇ ਜਾਣਕਾਰੀ ਦਿੱਤੀ ਗਈ। ਵਿਦਿਆਰਥੀ, ਸਮਾਜ ਸੇਵੀ, ਉੱਘੇ ਨੇਤਾ ਤੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕ ਇਸ ਮਾਰਚ ਵਿੱਚ ਸ਼ਾਮਲ ਹੋ ਆਪਣਾ ਯੋਗਦਾਨ ਪਾ ਸਕੇ। ਸਾਡਾ ਮਕਸਦ ਹਰ ਇੱਕ ਵਿਅਕਤੀ ਨੂੰ ਇਹ ਸੰਦੇਸ਼ ਦੇਣਾ ਹੈ ਕਿ ਨਸ਼ਿਆਂ ਦੀ ਲਤ ਸਿਰਫ ਵਿਅਕਤੀਗਤ ਨੁਕਸਾਨ ਨਹੀਂ ਕਰਦੀ, ਸਗੋਂ ਇਹ ਸਮੂਹਿਕ ਤੌਰ ਤੇ ਪਰਿਵਾਰ, ਸਮਾਜ, ਪੂਰੇ ਰਾਸ਼ਟਰ ਨੂੰ ਪ੍ਰਭਾਵਿਤ ਕਰਦੀ ਹੈ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਮਿਲ ਕੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ 'ਚ ਆਪਣਾ ਯੋਗਦਾਨ ਪਾਈਏ। ਆਓ ਨਸ਼ਿਆਂ ਵਿਰੁੱਧ ਇੱਕ ਹੋਈਏ।
ਬੰਦਾ ਭਗਵੰਤ ਮਾਨ ਆ, ਕਿਉਂਕਿ ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ। ਇਹ ਲੜਾਈ ਬਹੁਤ ਵੱਡੀ ਹੈ, ਇੱਕ ਬੰਦਾ ਲੜ ਨਹੀਂ ਸਕਦਾ। ਸੋ ਸਾਰੇ ਜਾਣਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਜਾਣਿਆਂ ਨੇ ਵੱਧ ਤੋਂ ਵੱਧ ਇਹਦਾ ਸਾਥ ਦੇਣਾ। ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਹੈ ਇਸ ਮੁਹਿੰਮ ਦੇ ਨਾਲ ਜੁੜਨਾ। ਅੱਜ ਸਾਰੇ ਭਗਵੰਤ ਮਾਨ ਬਣ ਕੇ ਸੜਕਾਂ ਤੇ ਉਤਰੇ ਆ, ਤੁਸੀਂ ਸਾਰੇ ਜਾਣਿਆਂ ਨੇ ਸਾਥ ਦੇਣਾ। ਤੁਸੀਂ ਸਾਰੇ ਜਾਣਿਆਂ ਨੇ ਇਸ ਲੜਾਈ ਨੂੰ ਵੱਡੇ ਪੱਧਰ ਤੇ ਲੈ ਕੇ ਜਾਣਾ ਹੈ। ਤੁਸੀਂ ਸਾਰੇ ਜਾਣਿਆਂ ਨੇ ਇਸ ਲੜਾਈ ਨੂੰ ਅੱਗੇ ਲੈ ਕੇ ਜਾਣਾ ਹੈ। ਇਹ ਬੇਨਤੀ ਇਸ ਕਰਕੇ ਕਰਨ ਲੱਗਿਆ ਆ ਕਿ ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ। ਮੈਂ ਕੋਈ ਭਾਸ਼ਣ ਨਹੀਂ ਦੇਣਾ ਰਾਜਨੀਤਿਕ ਲੀਡਰ ਬਣ ਕੇ ਇੱਥੇ। ਮੈਂ ਸਿਰਫ ਇੱਕ ਗੱਲ ਦਾ ਮੈਸੇਜ ਦੇਣਾ ਜਿਹੜਾ ਪਾਰਟੀ ਮੈਸੇਜ ਦੇਣਾ ਚਾਹੁੰਦੀ ਆ। ਪੰਜਾਬ ਦੀ ਧਰਤੀ ਜਿਹੜੀ ਗੁਰੂ ਪੀਰਾਂ ਦੀ ਧਰਤੀ ਸੀ, ਇਹ ਜ਼ਰਖੇਜ਼ ਮਿੱਟੀ ਪੰਜਾਬ ਦੀ ਜਿਹੜੀ ਫਕੀਰਾਂ ਤੇ ਗੁਰੂਆਂ ਦੇ ਨਾਂ ਨਾਲ ਜਾਣੀ ਜਾਂਦੀ ਸੀ, ਜਿੱਥੇ ਛੈਲ ਛਬੀਲੇ ਗੱਭਰੂ ਹੁੰਦੇ ਸੀ, ਜਿੱਥੇ ਖੇਡਦਾ ਤੇ ਰੰਗਲਾ ਪੰਜਾਬ ਸੀ, ਇਹਨੂੰ ਇੱਕ ਐਸੀ ਨਸ਼ੇ ਦੀ ਦਲਦਲ ਦੇ ਵਿੱਚ ਧੱਕ ਦਿੱਤਾ ਗਿਆ ਤੇ ਸਾਨੂੰ ਖਿਤਾਬ ਦਿੱਤਾ ਗਿਆ ਉੜਤਾ ਪੰਜਾਬ। ਸਾਨੂੰ ਉੜਤਾ ਪੰਜਾਬ ਦਾ ਖਿਤਾਬ ਦਿੱਤਾ ਗਿਆ। ਸਾਡੇ ਤੇ ਫਿਲਮਾਂ ਬਣੀਆਂ। ਇਹ ਕਿਉਂ ਬਣੀਆਂ? ਕਿਉਂਕਿ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਇਹਦੇ ਖਿਲਾਫ ਕੋਈ ਚੰਗਾ ਐਕਸ਼ਨ ਨਹੀਂ ਲਿਆ। ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਇਸ ਨਸ਼ੇ ਨੂੰ ਵਪਾਰ ਬਣਾ ਕੇ ਨੌਜਵਾਨੀ ਦੇ ਵਿੱਚ ਧੱਕਿਆ ਆ।
ਹਜ਼ਾਰਾਂ ਮਾਵਾਂ ਪੰਜਾਬ ਦੀਆਂ ਆਪਣੇ ਪੁੱਤਰਾਂ ਦੇ ਸੱਥਰਾਂ ਤੇ ਚੀਕਾਂ ਮਾਰਦੀਆਂ ਸੀਗੀਆਂ, ਜਿਨ੍ਹਾਂ ਦੇ ਅੱਖਾਂ ਦੇ ਸਾਹੇ ਪੁੱਤਰ ਮਰ ਗਏ। ਮੈਂ ਉਹਨਾਂ ਭੈਣਾਂ ਨੂੰ ਵੀ ਵੇਖਿਆ ਜਿਨ੍ਹਾਂ ਦੇ ਵੀਰ ਚੜ੍ਹਦੀ ਜਵਾਨੀ ਦੇ ਵਿੱਚ ਚਲੇ ਗਏ। ਮੈਂ ਉਹਨਾਂ ਲੋਕਾਂ ਨੂੰ ਮਿਲਿਆ ਜਿਨ੍ਹਾਂ ਦੇ ਪੁੱਤ ਰਾਤ ਨੂੰ ਕਮਰੇ 'ਚ ਸੁੱਤੇ ਤੇ ਸਵੇਰੇ ਉੱਠੇ ਨਹੀਂ। ਮੈਂ ਉਹਨਾਂ ਲੋਕਾਂ ਨੂੰ ਵੀ ਦੇਖਿਆ। ਸੋ ਇੱਕ ਆਵਾਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਲੈ ਕੇ ਆਉਣ ਲੱਗਿਆ। ਅਰਦਾਸਾਂ ਬੇਨਤੀਆਂ ਸੀਗੀਆਂ ਮਾਵਾਂ ਦੀਆਂ, ਭੈਣਾਂ ਦੀਆਂ ਕਿ ਕੋਈ ਪੰਜਾਬ ਦੇ ਵਿੱਚ ਐਸੀ ਆਵਾਜ਼ ਆਵੇ, ਕੋਈ ਮੁਹਿੰਮ ਆਵੇ ਜਿਹੜੀ ਇਸ ਨਸ਼ੇ ਦੀ ਦਲਦਲ ਨੂੰ ਰੋਕੇ। ਸੋ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਮੁਹਿੰਮ ਚਲਾਈ ਆ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਹੈ। ਅੱਜ ਪੰਜਾਬ ਦੇ ਜਿਹੜੇ ਤਸਕਰ ਹੈ ਉਹ ਡਰ ਰਹੇ ਆ। ਕਿਉਂ ਡਰ ਰਹੇ ਆ? ਕਿਉਂਕਿ ਉਹਨਾਂ ਨੂੰ ਕੋਈ ਮੈਸੇਜ ਹੈ ਕਿ ਜੇ ਤੁਸੀਂ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਆਪਦੇ ਘਰਾਂ ਨੂੰ ਟਿਮਟਿਮਾਉਂਦੀਆਂ ਲਾਈਟਾਂ ਲਾਉਣਾ ਚਾਹੁੰਦੇ ਆ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ, ਇਹ ਇਕੱਲਾ ਬੰਦਾ ਲੜਾਈ ਨਹੀਂ ਲੜ ਸਕਦਾ, ਇਹ ਇਕੱਲਾ ਬੰਦਾ ਪੰਜਾਬ 'ਚੋਂ ਨਸ਼ਾ ਨਹੀਂ ਖਤਮ ਕਰ ਸਕਦਾ। ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਸੋ ਤੁਹਾਨੂੰ ਇੱਕ ਬੇਨਤੀ ਹੈ ਕਿ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨਸ਼ਿਆਂ ਦੇ ਤਸਕਰਾਂ ਦੀ ਜਾਣਕਾਰੀ ਦਿਓ, ਕਿਉਂਕਿ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਡਰਨਾ ਨਹੀਂ। ਜੇ ਅੱਜ ਆਪਾਂ ਡਰ ਗਏ ਤਾਂ ਯਾਦ ਰੱਖੋ ਤਾਂ ਨਸ਼ਾ ਕਦੇ ਖਤਮ ਨਹੀਂ ਹੋ ਸਕਦਾ। ਮੈਂ ਆਪਦੀਆਂ ਮਾਵਾਂ ਨੂੰ, ਭੈਣਾਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਨੂੰ ਸਾਰਿਆਂ ਨੂੰ ਭਗਵੰਤ ਮਾਨ ਬਣਨਾ ਪਊਗਾ, ਸਾਨੂੰ ਸਾਰਿਆਂ ਨੂੰ ਇਸ ਲੜਾਈ ਦੇ ਵਿੱਚ ਹਿੱਸੇਦਾਰ ਬਣਨਾ ਪਊਗਾ। ਸੋ ਤੇ ਮੈਂ ਜਿਹੜੇ ਨਸ਼ਾ ਵੇਚਦੇ ਆ, ਆ ਚੌਕ ਕਚਹਿਰੇ 'ਚ ਖੜਾ ਹੋ ਕੇ ਗੱਲ ਕਰ ਰਿਹਾ ਤੇ ਪੂਰੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਜਿਹੜੇ ਇੱਥੇ ਨਸ਼ਾ ਵੇਚਦੇ ਆ ਜਾਂ ਤਾਂ ਇਹ ਸ਼ਹਿਰ ਛੱਡ ਕੇ ਚਲੇ ਜਾਓ, ਇਹ ਪੰਜਾਬ ਛੱਡ ਕੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ। ਅਸੀਂ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ। ਇਹ ਸਖਤ ਤੋਂ ਸਖਤ ਤੁਹਾਨੂੰ ਸਿਰ ਚੇਤਾਵਨੀ ਦੇ ਕੇ ਚੱਲੇ ਆ ਇੱਥੋਂ। ਸੋ ਜਿੰਨੇ ਵੀ ਸੈਂਕੜਿਆਂ ਦੀ ਕਤਾਰ 'ਚ ਨੌਜਵਾਨ ਆਏ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਭਗਵੰਤ ਮਾਨ ਬਣ ਕੇ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਜਿਹੜੀ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਚਲਾਈ ਹੈ, ਤੁਸੀਂ ਅੱਜ ਉਹਨੂੰ ਇੱਕ ਅੰਦੋਲਨ ਦਾ ਰੂਪ ਦਿੱਤਾ ਹੈ। ਇਹ ਲੜਾਈ ਸਿਰਫ ਇੱਥੇ ਨਹੀਂ ਰੁਕਣੀ, ਇਹ ਲੜਾਈ ਨੂੰ ਅਸੀਂ ਆਪਣੇ ਘਰਾਂ ਤੱਕ ਲੈ ਕੇ ਜਾਣਾ ਹੈ, ਇਹ ਲੜਾਈ ਨੂੰ ਮਹੱਲਿਆਂ ਤੱਕ ਲੈ ਕੇ ਜਾਣਾ ਹੈ, ਇਹ ਲੜਾਈ ਨੂੰ ਪੰਜਾਬ ਦੀ ਕੱਲੀ ਕੱਲੀ ਸੜਕ ਤੇ ਲੈ ਕੇ ਜਾਣਾ ਹੈ, ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਸਕੇ। ਸੋ ਸਾਰੇ ਜਣਿਆਂ ਨੇ ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਦੇਣਾ ਹੈ। ਜੈਕਾਰੇ ਦਾ ਜਵਾਬ ਪੂਰਾ ਗੂੰਜ ਨਾਲ ਦੇਣਾ ਕਿ ਤਾਂ ਜੋ ਨਸ਼ੇ ਤਸਕਰਾਂ ਨੂੰ ਪਤਾ ਲੱਗ ਜੇ ਹੁਣ ਪੰਜਾਬ ਦੇ ਅੰਦਰ ਨਸ਼ਾ ਨਹੀਂ ਰਹੂਗਾ। ਸਾਰੇ ਜਣਿਆਂ ਨੇ ਬਾਹਾਂ ਖੜੀਆਂ ਕਰਕੇ ਨਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਗੇ ਗੁਰੂ ਸਾਹਿਬ ਦਾ ਅੱਗੇ ਖਾਸ ਤੌਰ ਤੇ ਇੱਕ ਚੀਜ਼ ਹੋਰ ਹੈ, ਇੱਕ ਬੇਨਤੀ ਮੈਂ ਹੋਰ ਕਰਨੀ ਹੈ, ਮੇਰੇ ਤੋਂ ਰਹਿ ਗਈ ਸੀ, ਮਾਫੀ ਚਾਹੁੰਦਾ। ਮੇਰੇ ਜਿਹੜੇ ਪ੍ਰੈਸ ਵਾਲੇ ਵੀਰ ਆ, ਇਹਨਾਂ ਲਈ ਤਾੜੀਆਂ ਜ਼ਰੂਰ ਮਾਰ ਦਿਓ ਮੇਰੇ ਵੀਰ ਸਾਰੇ ਜਾਣੇ, ਕਿਉਂਕਿ ਕੋਈ ਵੀ ਆਵਾਜ਼ ਉਦੋਂ ਤੱਕ ਵੱਡੀ ਨਹੀਂ ਹੁੰਦੀ ਜਦੋਂ ਪ੍ਰੈਸ ਵਾਲੇ ਨਾ ਹੋਣ। ਇਹ ਮੀਡੀਆ ਵਾਲੇ ਜਿਹੜੇ ਵੀਰ ਸਾਡੇ ਹੈਗੇ ਆ, ਇਹ ਤਾਂ ਹੀ ਸੰਵਿਧਾਨ ਦਾ ਚੌਥਾ ਥੰਮ ਮੰਨਿਆ ਜਾਂਦਾ ਹੈ, ਕਿਉਂਕਿ ਜਦੋਂ ਇਹ ਆਪਦੀ ਆਵਾਜ਼ ਨੂੰ ਅੱਗੇ ਲੈ ਕੇ ਜਾਂਦੇ ਆ ਤਾਂ ਉਹ ਆਵਾਜ਼ ਵੱਡੀ ਹੁੰਦੀ ਹੈ, ਤਾਂ ਉਹ ਆਵਾਜ਼ ਘਰਾਂ ਤੱਕ ਜਾਂਦੀ ਹੈ। ਮੈਂ ਉਹਨਾਂ ਸਾਰੇ ਸੁਹਿਰਦ ਪੱਤਰਕਾਰਾਂ ਨੂੰ ਸਿਰ ਚਾ ਕੇ ਸਲਾਮ ਕਰਦਾ ਜਿਹੜੇ ਵੀਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ, ਪੰਜਾਬ ਦੀ ਧਰਤੀ ਨੂੰ ਬਚਾਉਣ ਵਾਸਤੇ ਅੱਜ ਸਾਥ ਦੇ ਰਹੇ ਆ। ਪਾਰਟੀਆਂ ਤੋਂ, ਰਾਜਨੀਤੀ ਤੋਂ, ਆਪਦੀਆਂ ਆਪਦੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜੇ ਬੰਦੇ ਲੜਾਈ ਲੜ ਰਹੇ ਆ, ਉਹਨਾਂ ਦਾ ਸਾਥ ਦੇ ਰਿਹਾ। ਜਿੰਨੇ ਪੱਤਰਕਾਰ ਵੀਰ ਆਏ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਦੋਵੇਂ ਹੱਥ ਜੋੜ ਕੇ ਫਤਿਹ ਪਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਅੰਦਰ ਸੂਰਬੀਰ ਜੰਮਦੇ ਆ, ਪੰਜਾਬ ਦੇ ਅੰਦਰ ਜੁਝਾਰੂ ਜੰਮਦੇ ਆ, ਪਰ ਕਦੇ ਪਿਛਲੀਆਂ ਸਰਕਾਰਾਂ ਨੇ ਸਾਡੇ ਦੇ ਉੱਤੇ ਤੋਹਮਤਾਂ ਲਵਾਤੀਆਂ, ਸਾਨੂੰ ਉੜਤਾ ਪੰਜਾਬ ਦਾ ਖਿਤਾਬ ਦਵਾਇਆ। ਪਰ ਅੱਜ ਪੰਜਾਬ ਦੀ ਧਰਤੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਐਸੀ ਮੁਹਿੰਮ ਛੇੜੀ ਗਈ ਹੈ ਜਿਹੜੀ ਮੁਹਿੰਮ ਹੁਣ ਅੰਦੋਲਨ ਬਣ ਕੇ ਪੰਜਾਬ ਦੀਆਂ ਸੜਕਾਂ ਤੇ ਘੁੰਮ ਰਹੀ ਹੈ। ਸੋ ਸਾਰੇ ਮੈਂ ਪੰਜਾਬ ਦੇ ਲੋਕਾਂ ਨੂੰ, ਹਰ ਨੌਜਵਾਨ ਨੂੰ, ਐਮਸੀ ਸਾਹਿਬਾਨਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਪੰਜਾਬ ਦੇ ਹਰ ਬਸ਼ਿੰਦੇ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਸਾਰੇ ਜਾਣੇ ਰਲ ਕੇ ਇਸ ਮੁਹਿੰਮ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਦੀ ਮੁਹਿੰਮ ਦੇ ਵਿੱਚ ਖੁਦ ਭਗਵੰਤ ਮਾਨ ਬਣ ਕੇ ਆਪਾਂ ਇਹ ਲੜਾਈ ਲੜੀਏ, ਕਿਉਂਕਿ ਇਹ ਲੜਾਈ ਸਾਡੇ ਪੰਜਾਬ ਦੇ ਹਰ ਬਸ਼ਿੰਦੇ ਦੀ ਲੜਾਈ ਹੈ। ਇਹ ਲੜਾਈ ਉਹਨਾਂ ਮਾਵਾਂ ਦੀ ਚੀਖਾਂ ਦੀ ਲੜਾਈ ਹੈ ਜਿਨ੍ਹਾਂ ਦੇ ਪੁੱਤਰ ਉਹਨਾਂ ਦੇ ਅੱਖਾਂ ਸਾਹਮਣੇ ਮਰ ਗਏ। ਇਹ ਲੜਾਈ ਉਹਨਾਂ ਭੈਣਾਂ ਦੀ ਲੜਾਈ ਹੈ, ਉਹਨਾਂ ਔਰਤਾਂ ਦੀ ਲੜਾਈ ਹੈ ਜਿਨ੍ਹਾਂ ਦੇ ਵੀਰ ਤੇ ਜਿਨ੍ਹਾਂ ਦੇ ਸੁਹਾਗ ਇਸ ਦੁਨੀਆ ਤੋਂ ਚਲੇ ਗਏ। ਸੋ ਸਾਰੇ ਜਾਣਿਆਂ ਨੂੰ ਬੇਨਤੀ ਆ ਕਿ ਸਾਨੂੰ ਸਾਰੇ ਜਾਣਿਆਂ ਨੂੰ ਰਲ ਕੇ ਅੱਜ ਇਹ ਲੜਾਈ ਲੜਨ ਦੀ ਲੋੜ ਹੈ। ਸੋ ਸਾਰੇ ਜਣ ਵੀਰ।